ਇੱਕ ਦੋ ਤਿੰਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਗੀਤ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਭਰਾਵਾਂ ਦਾ ਪਿਆਰ ਨਹੀਂ ਰਿਹਾ। ਹਰੇਕ ਬੰਦੇ ਨੂੰ ਪਤਾ ਬਾਈ, ਹਰੇਕ ਨੂੰ ਪਤਾ ਹੈ ਵੀ ਭਰਾਵਾਂ ਦਾ ਪਿਆਰ ਨਹੀਂ ਰਿਹਾ। ਤੇ ਉਸ ਟਾਈਪ ਦੇ ਬਾਈ ਤੀਰਥ ਬੰਗੀ ਦਾ ਲਿਖਿਆ ਹੋਇਆ ਗੀਤ ਬਾਈ, ਪਰਿਵਾਰਕ ਗੀਤ ਆ ਬਾਈ। ਐਂਡ ਤੱਕ ਜ਼ਰੂਰ ਸੁਣੋ ਬਾਈ ਤੇ ਦੱਸੋ ਕਮੈਂਟ ਕਰਕੇ ਗੀਤ ਕਿੱਦਾਂ ਦਾ ਲੱਗਿਆ। ਲੈ ਵੀ ਸੁਣ ਲਈ। ਮਤਲਬ ਦੀ ਇਹ ਦੁਨੀਆ ਯਾਰੋ, ਮਤਲਬ ਦੀ ਇਹ ਦੁਨੀਆ ਯਾਰੋ, ਹੱਸਦਾ ਨਹੀਂ ਕੋਈ ਚਾਵਾਂ ਨਾਲ। ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਪਰਾਵਾਂ ਨਾਲ। ਮਤਲਬ ਦੀ ਇਹ ਦੁਨੀਆ ਯਾਰੋ। ਦਿਨ ਰਾਤ ਹੀ ਇੱਕੋ ਕਰਕੇ ਹੱਡੀਆਂ ਰੇਤ ਰਲਾਈਆਂ ਨੇ। ਦਿਨ ਰਾਤ ਹੀ ਇੱਕੋ
ਕਰਕੇ ਹੱਡੀਆਂ ਰੇਤ ਰਲਾਈਆਂ ਨੇ।
ਬੁੱਢਾ ਹੋ ਕੇ ਬੁਰਾ ਬਣ ਗਿਆ, ਸਭ ਨੇ ਉਂਗਲਾਂ ਲਾਈਆਂ ਨੇ। ਬੁੱਢਾ ਹੋ ਕੇ
ਬੁਰਾ ਬਣ ਗਿਆ, ਸਭ ਨੇ ਉਂਗਲਾਂ ਲਾਈਆਂ ਨੇ।
ਹਰ ਕੋਈ ਆਖੇ ਰਹੇ ਭੌਂਕਦਾ,
ਹਰ ਕੋਈ ਆਖੇ ਰਹੇ ਭੌਂਕਦਾ,
ਕੰਮ ਗਿਣਾਉਂਦਾ ਬਾਹਾਂ ਨਾਲ। ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਪਰਾਵਾਂ ਨਾਲ। ਮਤਲਬ ਦੀ ਇਹ ਦੁਨੀਆ ਯਾਰੋ। ਕੰਡਾ ਵੱਜਿਆ ਨਹੀਂ ਸੀ ਜਰਦਾ, ਕੀ ਪੁੱਤਰ ਕੀ ਧੀ ਦਾ। ਕੰਡਾ ਵੱਜਿਆ ਨਹੀਂ ਸੀ ਜਰਦਾ, ਕੀ ਪੁੱਤਰ ਕੀ ਧੀ ਦਾ। ਘਰ ਦਾ ਹੁਣ ਤੂੰ ਦੁਸ਼ਮਣ ਬਣ ਗਿਆ, ਉਹੀ ਟੱਬਰ ਜੀ ਦਾ। ਘਰ ਦਾ ਹੁਣ ਤੂੰ ਦੁਸ਼ਮਣ ਬਣ ਗਿਆ, ਉਹੀ ਟੱਬਰ ਜੀ ਦਾ। ਕਹੇ ਜਨਾਨੀ ਮਰਦਾ ਕਿਉਂ ਨੀ, ਕਹੇ ਜਨਾਨੀ ਮਰਦਾ ਕਿਉਂ ਨੀ, ਲਈਆਂ ਜੀ ਦੇ ਲਾਵਾਂ ਨਾਲ। ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਪਰਾਵਾਂ ਨਾਲ। ਮਤਲਬ ਦੀ ਇਹ ਦੁਨੀਆ ਯਾਰੋ। ਛੱਡ ਕਲਪਨਾ ਮਨ ਸਮਝਾਈਏ, ਹੁਣ ਕੀ ਦੁੱਖ ਸੁਣਾਈਏ। ਛੱਡ ਕਲਪਨਾ ਮਨ ਸਮਝਾ ਲੈ, ਹੁਣ ਕੀ ਦੁੱਖ ਸੁਣਾਈਏ। ਵਿੱਚ ਬੁਢਾਪੇ ਤੀਰਥ ਬੰਗੀ, ਚੁੱਪ ਕਰ ਟਾਈਮ ਟਪਾਈਏ। ਵਿੱਚ ਬੁਢਾਪੇ ਤੀਰਥ ਬੰਗੀ, ਚੁੱਪ ਕਰ ਟਾਈਮ ਟਪਾਈਏ। ਮਰਿਆ ਦੇ ਨਾਲ ਮਰਿਆ ਨਹੀਂ ਜਾਂਦਾ, ਮਰਿਆ ਦੇ ਨਾਲ ਮਰਿਆ ਨਹੀਂ ਜਾਂਦਾ, ਸਾਂਝ ਹੁੰਦੀ ਐ ਸਾਹਾਂ ਨਾਲ। ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਪਰਾਵਾਂ ਨਾਲ। ਮਤਲਬ ਦੀ ਇਹ ਦੁਨੀਆ ਯਾਰੋ। ਬਾਈ ਜੀ, ਗੀਤ ਐਂਡ ਤੱਕ ਸੁਣਨਾ ਹੈ। ਗੀਤ ਸੁਣ ਕੇ ਲਾਇਕ, ਸ਼ੇਅਰ, ਕਮੈਂਟ ਕਰਨਾ ਨਹੀਂ, ਓਨਾ ਚਿਰ ਕਰਨਾ ਨਹੀਂ ਬਾਈ। ਠੀਕ ਆ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।